ਕਿਸਾਨ ਵੀਰੋ, ਇੱਕ ਨਵੀਂ ਵੀਡੀਓ 'ਚ ਤੁਹਾਡਾ ਸਵਾਗਤ ਹੈ ਜੀ। ਅੱਜ ਦੀ ਵੀਡੀਓ 'ਚ ਆਪਾਂ ਤੁਹਾਡੇ ਨਾਲ ਡਿੱਗੀਆਂ ਕਣਕਾਂ ਬਾਰੇ ਗੱਲ ਕਰਾਂਗੇ, ਜਾਂ ਫਿਰ ਜਿਹੜੀਆਂ ਕਣਕਾਂ ਨਹੀਂ ਡਿੱਗੀਆਂ ਪਰ ਹਵਾ ਦੋ ਦਿਨ ਤੇਜ਼ ਚੱਲੀ ਆ ਤੇ ਥੱਲੇ ਪਾਣੀ ਖੜਾ, ਤੇ ਜਿਹੜੀਆਂ ਕਣਕਾਂ ਦੀਆਂ ਇਸ ਟਾਈਮ ਜੜ੍ਹਾਂ ਹਿੱਲ ਚੁੱਕੀਆਂ ਉਹਨਾਂ ਦਾ ਕਿੰਨਾ ਕੁ ਨੁਕਸਾਨ ਹੈ ਜਿਹੜਾ ਉਹ ਹੋ ਸਕਦਾ ਤੇ ਆਪਾਂ ਬਚਾਅ ਲਈ ਹੁਣ ਕੀ ਕਰ ਸਕਦੇ ਹਾਂ। ਸੋ ਵੀਡੀਓ ਨਾਲ ਬਣੇ ਰਹੋ ਤੇ ਨਵੇਂ ਕਿਸਾਨ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਕਿਸਾਨ ਵੀਰੋ, ਸਭ ਤੋਂ ਪਹਿਲਾਂ ਜੇਕਰ ਆਪਾਂ ਮੌਸਮ ਦੀ ਗੱਲ ਕਰੀਏ ਤੇ ਮੌਸਮ ਇੰਨਾ ਕੁ ਐਕੂਰੇਟ ਰਿਹਾ। ਪਹਿਲੀ ਵਾਰੀ ਮੌਸਮ ਵਿਭਾਗ ਦੀ ਜਿਹੜੀ ਸਾਈਟ 'ਤੇ ਜਿੱਦਾਂ ਮਤਲਬ ਮੌਸਮ ਬਾਰੇ ਦੱਸਿਆ ਗਿਆ ਸੀ ਜੇ ਕਿੰਨੇ ਮਤਲਬ ਪਰਸੈਂਟ ਮੀਂਹ ਪਊਗਾ, ਇੱਥੇ ਪਊਗਾ, ਕਿਉਂਕਿ ਹੁਣ ਪਹਿਲਾਂ ਆਪਾਂ ਆਪਣਾ ਸ਼ਹਿਰ ਦਾ ਭਰ ਕੇ ਦੇਖਦੇ ਸੀ, ਪਰ ਹੁਣ ਤੁਹਾਨੂੰ ਵੀ ਪਤਾ ਕਿ ਲਾਈਵ ਲੋਕੇਸ਼ਨ ਹੈ ਜਿਹੜੀ ਉਹ ਤੁਹਾਡੇ ਏਰੀਏ ਦੀ ਦੱਸ ਦਿੰਦਾ, ਇੱਥੋਂ ਤੱਕ ਕਿ ਤੁਹਾਡੇ ਪਿੰਡ ਦੀ ਦੇ ਵਿੱਚ ਦੱਸ ਦਿੰਦਾ। ਕਈ ਵਾਰੀ ਤੁਹਾਨੂੰ ਵੀ ਪਤਾ ਹੀ ਹੈ ਕਿ ਹੁੰਦਾ ਕਿ ਨਾਲ ਦੇ ਪਿੰਡ ਮੀਂਹ ਪੈ ਜਾਂਦਾ ਪਰ ਆਪਣੇ ਪਿੰਡ ਆ ਜਿਹੜਾ ਉਹ ਮੀਂਹ ਨਹੀਂ ਪੈਂਦਾ। ਉੱਦਾਂ ਹੀ ਮਤਲਬ ਮੌਸਮ ਵਿਭਾਗ ਦੀ ਇਸ ਵਾਰ ਜਾਣਕਾਰੀ ਹੈ ਜਿਹੜੀ ਉਹ ਪੂਰੀ ਐਨ ਸਟੀਕ ਤੇ ਸਹੀ ਰਹੀ ਤੇ ਮੀਂਹ ਜਿਹੜਾ ਉਹ ਕਾਫੀ ਜ਼ਿਆਦਾ ਪਿਆ। ਪਰਸੋਂ ਇੱਕ ਮਾਰਚ ਨੂੰ ਤਾਂ ਘੱਟ ਪਿਆ ਸੀ, ਪਰ ਕੱਲ੍ਹ ਆ ਜਿਹੜਾ ਸਵੇਰੇ ਲਗਾਤਾਰ ਸੱਤ ਵਜੇ ਤੋਂ ਲੈ ਕੇ ਤੇ ਰਾਤ ਦੇ ਚਾਰ ਸਾਢੇ ਚਾਰ ਵਜੇ ਤੱਕ ਮੀਂਹ ਆ ਜਿਹੜਾ ਉਹ ਪੈਂਦਾ ਰਿਹਾ ਸੀ। ਤੇ ਹੁੰਦਾ ਕਿਵੇਂ ਸੀ, ਜਿਵੇਂ ਪਹਾੜੀ ਇਲਾਕੇ ਦੇ ਵਿੱਚ ਹੁੰਦਾ, ਤੁਸੀਂ ਕਦੀ ਗਏ ਹੋ ਹੋਵੋਗੇ ਪਹਾੜੀ ਇਲਾਕੇ ਦੇ ਵਿੱਚ, ਉੱਥੇ ਕੀ ਹੁੰਦਾ ਕਿ ਯਕਦਮ ਹੀ ਮੀਂਹ ਆ ਜਿਹੜਾ ਉਹ ਪੰਜਾਂ ਮਿੰਟਾਂ ਦੇ ਵਿੱਚ ਹੀ ਬੱਦਲ ਹੋ ਕੇ ਨਾਲ ਦੀ ਨਾਲ ਮੀਂਹ ਆ ਜਿਹੜਾ ਉਹ ਵਰਨ ਲੱਗ ਪੈਂਦਾ, ਤੇ ਜਦੋਂ ਹਟਦਾ ਤੇ ਉਦੋਂ ਵੀ ਐਵੇਂ ਹੁੰਦਾ, ਨਾਲ ਦੀ ਨਾਲ ਹੀ ਮੀਂਹ ਆ ਜਿਹੜਾ ਉਹ ਮਤਲਬ ਹਟ ਕੇ ਦਿਨ ਖੁੱਲ੍ਹ ਜਾਂਦਾ ਤੇ ਫਿਰ ਕੋਈ ਪੰਜ ਦਸ ਮਿੰਟ ਬਾਅਦ ਇੱਦਾਂ ਮੀਂਹ ਪੈ ਜਾਂਦਾ। ਉੱਦਾਂ ਹੀ ਆਪਣੇ ਇੱਧਰ ਹੋਇਆ ਕਿ ਮੀਂਹ ਆ ਜਿਹੜਾ ਉਹ ਪੰਜ ਮਿੰਟ ਬਾਅਦ ਹਟ ਜਾਂਦਾ ਸੀ ਤੇ ਹੁਣ ਲੱਗਦਾ ਸੀ ਕਿ ਹੁਣ ਨਹੀਂ ਪੈਣਾ, ਮੌਸਮ ਆ ਜਿਹੜਾ ਉਹ ਖੁੱਲ੍ਹ ਗਿਆ, ਧੁੱਪ ਨਿਕਲ ਗਈ ਹੈ। ਕੱਲ੍ਹ ਧੁੱਪ ਵੀ ਨਿਕਲੀ ਇੱਕ ਦੋ ਵਾਰ, ਪਰ ਪੰਜਾਂ ਮਿੰਟਾਂ ਦੇ ਵਿੱਚ ਹੀ ਧੁੱਪ ਜਾ ਕੇ ਨਾਲ ਦੀ ਨਾਲ ਹੀ ਮੀਂਹ ਆ ਜਿਹੜਾ ਉਹ ਪੈਣ ਲੱਗ ਪੈਂਦਾ ਸੀ ਫਿਰ। ਤੇ ਕਣਕਾਂ ਦਾ ਇਸ ਟਾਈਮ ਜੇਕਰ ਮੈਂ ਨੁਕਸਾਨ ਦੀ ਗੱਲ ਕਰਾਂ ਤਾਂ ਆਹ ਦੇਖੋ, ਕਣਕਾਂ ਦੀਆਂ ਜੜ੍ਹਾਂ ਜਿਹੜੀਆਂ ਪੂਰੀਆਂ ਐਨ ਹਿੱਲ ਚੁੱਕੀਆਂ। ਤੇ ਮੈਂ ਜਿਹੜੀ ਗੱਲ ਤੁਹਾਨੂੰ ਮੇਰੇ ਖਿਆਲ 'ਚ ਚੌਵੀ ਪੰਜੀ ਮਾਰਚ ਨੂੰ ਕਿਹਾ ਸੀ ਕਿ ਜਿਹੜੀਆਂ ਕਣਕਾਂ ਨੂੰ ਹੁਣ ਪਾਣੀ ਲੱਗ ਗਿਆ ਤੇ ਇਹਨਾਂ ਦਾ ਵੀ ਡਿੱਗਣ ਦਾ ਖਤਰਾ ਥੋੜ੍ਹਾ ਜਿਹਾ ਘੱਟ ਜਾਣਾ, ਪਰ ਜੇ ਮੀਂਹ ਜ਼ਿਆਦਾ ਪੈ ਗਿਆ ਤੇ ਜਿਹੜੀਆਂ ਕਣਕਾਂ ਇਸ ਟਾਈਮ ਮਤਲਬ ਖੜ੍ਹੀਆਂ ਨੇ ਤੇ ਉਹ ਕਣਕਾਂ ਬਿਨਾਂ ਹਵਾ ਤੋਂ ਵੀ ਡਿੱਗ ਪੈਣਗੀਆਂ, ਜੇਕਰ ਇਕੱਲਾ ਮੀਂਹ ਪਏ, ਹਵਾ ਨਾ ਵੀ ਚੱਲੇ। ਤੇ ਉਹਦਾ ਇਹ ਰੀਜ਼ਨ ਹੁੰਦਾ ਕਿ ਜਿਹੜੇ ਕਿਸਾਨ ਵੀਰਾਂ ਨੇ ਕਣਕ ਨੂੰ ਪਾਣੀ ਪਹਿਲਾਂ ਲਾ ਤਾ ਸੀ, ਜ਼ਮੀਨ ਨਹੀਂ ਸੀ ਸੁੱਕੀ ਤੇ ਉਹ ਮਿੱਟੀ ਜੜ੍ਹਾਂ ਨਾਲ ਜੁੜੀ ਰਹਿੰਦੀ ਆ। ਪਰ ਜੇਕਰ ਮੈਂ ਗੱਲ ਕਰਾਂ ਕਿ ਜਿੱਥੇ ਮੀਂਹ ਮਤਲਬ ਮਤਲਬ ਮੀਂਹ ਜਾਂ ਪਾਣੀ ਆਪਾਂ ਨਹੀਂ ਲਾਇਆ ਕਣਕ ਨੂੰ, ਹੈ ਨਾ, ਤੇ ਉੱਥੇ ਜੜ੍ਹਾਂ ਕਣਕ ਦੀਆਂ ਸੁੱਕੀਆਂ, ਮਤਲਬ ਸੁੱਕੀ ਮਿੱਟੀ ਨਾਲ ਲੱਗੀ ਹੁੰਦੀ ਹੈ, ਤੇ ਜਦੋਂ ਮੀਂਹ ਪੈਣਾ ਸੀ, ਮੀਂਹ ਵਾਲਾ ਪਾਣੀ ਖੜ੍ਹਾ ਹੋਣਾ ਸੀ, ਤੇ ਉਹਦੇ ਨਾਲ ਦੀ ਨਾਲ ਹੀ ਇੱਕ ਵਾਰੀ ਜੜ੍ਹਾਂ ਜਿਹੜੀਆਂ ਨੂੰ ਮਿੱਟੀ ਹੈ ਜਿਹੜੀ ਉਹ ਪੂਰੀ ਐਨ ਜੜ੍ਹਾਂ ਨੂੰ ਛੱਡ ਦਿੰਦੀ ਹੈ, ਤਾਂ ਕਰਕੇ ਆਪਣੀ ਕਣਕ ਹੈ ਜਿਹੜੀ ਉਹ ਡਿੱਗ ਪੈਂਦੀ ਹੈ। ਇਹ ਕਣਕ ਨੂੰ ਵੀ ਆਪਾਂ ਪਾਣੀ ਨਹੀਂ ਸੀ ਲਾਇਆ, ਪਰ ਹਾਂ ਇੰਨਾ ਤਜਰਬਾ ਹੋ ਗਿਆ, ਤਾਜ਼ਾ ਪਾਣੀ ਦਾ ਜ਼ਰੂਰ ਨੁਕਸਾਨ ਹੁੰਦਾ ਜੇਕਰ ਮੀਂਹ ਦਾ ਮੀਂਹ ਬਾਰੇ ਦੱਸਿਆ ਹੋਏ ਤੇ ਮੀਂਹ ਪੈ ਜੇ। ਜਿੱਦਾਂ ਮੰਨ ਲਓ ਇੱਕ ਮਾਰਚ ਨੂੰ ਮੀਂਹ ਪਿਆ ਤੇ ਜੇਕਰ ਮੈਂ ਉਨੱਤੀ ਫਰਵਰੀ ਨੂੰ ਜਾਂ ਅਠਾਈ ਫਰਵਰੀ ਨੂੰ ਪਾਣੀ ਲਾਇਆ ਹੁੰਦਾ, ਫਿਰ ਮੇਰੀ ਕਣਕ ਮਤਲਬ ਨੁਕਸਾਨ ਆ ਜਿਹੜਾ ਉਹ ਹੋ ਸਕਦਾ ਸੀ। ਪਰ ਜੇਕਰ ਆਪਾਂ ਹਫ਼ਤਾ ਜਾਂ ਡੇਢ ਹਫ਼ਤਾ ਪਹਿਲਾਂ ਪਾਣੀ ਕਣਕ ਨੂੰ ਲਾਇਆ ਹੋਏ ਤੇ ਫਿਰ ਮੀਂਹ ਚੱਲੇ, ਹਵਾ ਪਏ, ਕੁਛ ਹੋਏ ਮਤਲਬ, ਤੇ ਇਹਦੇ ਨਾਲ ਨੁਕਸਾਨ ਆ ਜਿਹੜਾ ਉਹ ਕਣਕ ਦਾ ਡਿੱਗਣ ਦਾ ਖਤਰਾ ਜਿਹੜਾ ਉਹ ਘੱਟ ਹੁੰਦਾ। ਸੋ ਜਿਹੜੀਆਂ ਕਣਕਾਂ ਨੂੰ ਡਿੱਗ ਡਿੱਗ ਗਈਆਂ, ਮਤਲਬ ਨੁਕਸਾਨ ਤੇ ਐਵੇਂ ਹੋਇਆ ਜਿਵੇਂ ਦਸ ਪਰਸੈਂਟ ਕਣਕਾਂ ਤਕਰੀਬਨ ਹੀ ਡਿੱਗ ਗਈਆਂ ਹਰ ਖੇਤ ਖੇਤ ਦੇ ਵਿੱਚੋਂ। ਤੇ ਪਰ ਜਿਹੜੀਆਂ ਕਣਕਾਂ ਭਾਰੀਆਂ ਸੀ, ਇਸ ਟਾਈਮ ਹਰੀਆਂ ਸੀ, ਜਦੋਂ ਕਣਕ ਇਸ ਸਟੇਜ 'ਤੇ ਆ ਜਾਂਦੀ ਹੈ, ਇਹ ਦੇਖੋ ਰੰਗ ਫੇਰਨ ਵਾਲੀ, ਅਤੇ ਉਦੋਂ ਕੀ ਹੁੰਦਾ ਕਿ ਕਣਕਾਂ ਥੋੜ੍ਹੀਆਂ ਜਿਹੀਆਂ ਹੌਲੀਆਂ ਹੋ ਜਾਂਦੀਆਂ, ਤਾਂ ਕਰਕੇ ਕਣਕਾਂ ਹਿੱਲ ਤਾਂ ਪੂਰੀਆਂ ਪੈਂਦੀਆਂ ਪਰ ਮਤਲਬ ਡਿੱਗਦੀ ਚੰਗੀ ਤਰ੍ਹਾਂ ਕਣਕ ਨਹੀਂ। ਪਰ ਇਹ ਸਫੈਦੇ ਤੋਂ ਅੱਗੇ ਮਤਲਬ ਉਹ ਨਾਲ ਦੇ ਪਿੰਡ ਵਾਲੇ ਇੱਕ ਇੱਕ ਵੀਰ ਦਾ ਖੇਤ ਆ, ਅਤੇ ਉਹ ਕਣਕ ਅਜੇ ਨਸਾਰਾ ਕਰ ਰਹੀ ਸੀ, ਕਿਤੋਂ ਕਿਤੋਂ ਮਤਲਬ ਸਿੱਟਾ ਜਿਹੜਾ ਉਹ ਨਿਕਲਿਆ ਸੀ। ਕਣਕ ਬੇਸ਼ੱਕ ਅਗੇਤੀ ਹੀ ਮੇਰੇ ਖਿਆਲ 'ਚ ਜਿਹੜੀ ਵੀ ਵਰਾਇਟੀ ਲੱਗੀ ਹੋਏਗੀ, ਅਤੇ ਉਹ ਮਤਲਬ ਐਵੇਂ ਹੋਏਗੀ ਕਿ ਹਰਿਓਲ 'ਚ ਜ਼ਿਆਦਾ ਜਾਂ ਜ਼ਿਆਦਾ ਸਮਾਂ ਲੈਣ ਵਾਲੀ, ਜਿਹੜੀ ਕੋਈ ਪੰਜ ਸੱਤ ਦਿਨ ਕਈ ਵਾਰੀ ਕਣਕਾਂ ਵੱਧ ਲੈ ਜਾਂਦੀਆਂ, ਉਹ ਵਾਲੀ ਵਰਾਇਟੀ ਹੋਏਗੀ। ਅਤੇ ਉਹ ਕਣਕ ਅਜੇ ਨਸਾਰਾ ਕਰ ਰਹੀ ਅਤੇ ਉਹ ਤਕਰੀਬਨ ਸਾਰੀ ਡਿੱਗ ਗਈ ਆ, ਅਤੇ ਉਹਦਾ ਨੁਕਸਾਨ ਪੂਰਾ ਮਤਲਬ ਸੋਚੋ ਤੁਸੀਂ ਕਹਿ ਸਕਦੇ ਹੋ ਕਿ ਪੰਜਾਹ ਪਰਸੈਂਟ ਦਾ ਨੁਕਸਾਨ ਉਹਦਾ ਪੂਰਾ ਕਣਕ ਦਾ ਹੋ ਗਿਆ। ਅਤੇ ਜਿਹੜੀ ਕਣਕ ਇਸ ਟਾਈਮ ਮਤਲਬ ਤੁਸੀਂ ਕਹਿ ਸਕਦੇ ਹੋ ਕਿ ਮਿਲਕਿੰਗ ਸਟੇਜ 'ਤੇ ਸੀ ਜਾਂ ਬੂਰ ਵਾਲੀ ਸਟੇਜ 'ਤੇ ਸੀ, ਬੂਰ ਵੀ ਮੀਂਹ ਦੇ ਨਾਲ ਝੜ ਗਿਆ, ਉੱਥੇ ਵੀ ਆਪਣਾ ਨੁਕਸਾਨ। ਅਤੇ ਜਿਹੜੀ ਕਣਕ ਮਿਲਕਿੰਗ ਸਟੇਜ 'ਤੇ ਸੀ ਉਹਨੂੰ ਵੀ ਇੱਕ ਵਾਰੀ ਝਟਕਾ ਜਿਹੜਾ ਉਹ ਜ਼ਰੂਰ ਲੱਗਾ, ਅਤੇ ਇਹਦੇ ਨਾਲ ਕੋਈ ਫਾਇਦਾ ਨਹੀਂ ਹੋਇਆ, ਮੀਂਹ ਦੇ ਨਾਲ ਨੁਕਸਾਨ ਹੀ ਹੋਇਆ। ਪਿਛਲੀ ਵਾਰੀ ਵੀ ਚਲੋ ਕਣਕਾਂ ਤਕਰੀਬਨ ਸਾਰੀਆਂ ਹੀ ਪਹਿਲੀ ਵਾਰੀ 'ਚ ਹੀ ਡਿੱਗੀਆਂ ਸੀ। ਇਸ ਵਾਰ ਕੀ ਹੋਇਆ, ਕਣਕਾਂ ਡਿੱਗੀਆਂ ਨਹੀਂ ਪਰ ਜੜ੍ਹਾਂ ਪੂ ਜੇ ਕਣਕ ਡਿੱਗ ਜੇ ਤਾਂ ਉਹ ਇੱਕੋ ਜਗ੍ਹਾ ਮਤਲਬ ਲੰਮੀ ਪੈ ਜਾਣੀ ਆ, ਹੈ ਨਾ। ਪਰ ਜੇ ਕਣਕ ਆਪਣੀ ਤੁਸੀਂ ਕਹਿ ਸਕਦੇ ਹੋ ਕਿ ਮੀਂਹ ਨਾ ਮਤਲਬ ਹਟੇ, ਜੇ ਤੁਸੀਂ ਕਹਿ ਸਕਦੇ ਹੋ, ਹੈ ਨਾ, ਅਤੇ ਕਣਕ ਆਪਣੀ ਦੀਆਂ ਜੜ੍ਹਾਂ ਜਿਹੜੀਆਂ ਹਿੱਲ ਜਾਂਦੀਆਂ, ਉਹਦਾ ਜ਼ਿਆਦਾ, ਜੇ ਆਪਣੀ ਕਣਕ ਨਹੀਂ ਡਿੱਗੀ ਉਹਨਾਂ ਦਾ ਜ਼ਿਆਦਾ ਸਗੋਂ ਨੁਕਸਾਨ ਆ ਦੂਸਰੀਆਂ ਨਾਲੋਂ, ਕਿਉਂਕਿ ਹੁਣ ਇਹ ਕਣਕਾਂ ਬੇਸ਼ੱਕ ਮਿਲਕਿੰਗ ਸਟੇਜ 'ਤੇ ਹੀ, ਪਰ ਇਹ ਇੰਨੀ ਕੁ ਛੇਤੀ ਪੱਕਣੀਆਂ, ਜਿਉਂ ਜਿਉਂ ਧੁੱਪ ਹੁਣ ਤਿੱਖੀ ਹੋਣੀ ਆ, ਤੁਹਾਨੂੰ ਪਤਾ ਹੀ ਕਿ ਮਾਰਚ ਦਾ ਮਹੀਨਾ ਚੜ੍ਹ ਚੁੱਕਾ, ਜਿਉਂ ਜਿਉਂ ਧੁੱਪ ਆ ਜਿਹੜੀ ਉਹ ਤਿੱਖੀ ਹੋਣੀ ਆ ਅਤੇ ਕਣਕਾਂ ਨੇ ਰੰਗ ਫੇਰਨਾ, ਮਤਲਬ ਇਹ ਹੁਣ ਪੱਕਣੀਆਂ ਨਹੀਂ, ਇਹ ਸੁੱਕਣੀਆਂ ਸਟਾਰਟ ਹੋ ਜਾਣੀਆਂ। ਜਿਹੜੀਆਂ ਕਣਕਾਂ ਜ਼ਿਆਦਾ ਅਗੇਤੀਆਂ ਸੀ ਅਤੇ ਉਹਨਾਂ ਦਾ ਵੀ ਨੁਕਸਾਨ, ਉਹਨਾਂ ਦਾ ਨੁਕਸਾਨ ਸਗੋਂ ਜ਼ਿਆਦਾ ਹੋਇਆ। ਜਿਵੇਂ ਇਹ ਕਣਕ ਥੋੜ੍ਹੀ ਜਿਹੀ ਮਤਲਬ ਅਗੇਤੀ ਤਾਂ ਨਹੀਂ ਸੀ ਬਾਹਲੀ, ਇਹ ਮੇਰੇ ਖਿਆਲ 'ਚ ਇੱਕ ਦੋ ਨਵੰਬਰ ਦੀ ਬਿਜਾਈ ਕੀਤੀ ਸੀ, ਪਰ ਹਾਂ ਰੰਗ ਇਹ ਜ਼ਰੂਰ ਤੀਹ ਛਿਆਸੀ ਵੀਹ ਰੰਗ ਜ਼ਰੂਰ ਫੇਰਨ ਲੱਗ ਪਈ ਸੀ। ਅਤੇ ਹੁਣ ਇਹਨੇ ਸੁੱਕਣ ਦੀ ਕਣਕ ਦੀ ਜਿਹੜੀ ਆ ਉਹ ਕਰਨੀ ਆ ਮੀਂਹ ਦੇ ਨਾਲ, ਕਿਉਂਕਿ ਜੜ੍ਹਾਂ ਪੂਰੀਆਂ ਹਿੱਲ ਗਈਆਂ। ਜੇ ਕਣਕ ਡਿੱਗ ਪਈ ਉਹ ਇੱਕੋ ਸਾਈਡ ਨੂੰ ਡਿੱਗੀ ਰਹਿੰਦੀ ਆ, ਉਹਦਾ ਨੁਕਸਾਨ ਨਹੀਂ ਇੰਨਾ ਹੁੰਦਾ। ਅਤੇ ਬਚਾਅ ਲਈ ਜੇਕਰ ਮੈਂ ਗੱਲ ਕਰਾਂ ਤਾਂ ਜੇ ਤੁਹਾਡੇ ਖੇਤ ਵਿੱਚੋਂ ਪਾਣੀ ਨਿਕਲਦਾ ਹੁੰਦਾ ਤਾਂ ਇੱਕ ਵਾਰੀ ਕਣਕ ਦੇ ਵਿੱਚੋਂ ਪਾਣੀ ਹੈ ਜਿਹੜਾ ਉਹ ਭਾਵੇਂ ਆਪਣੇ ਨਾਲ ਖੇਤ ਬਰਸੀਨ 'ਚ ਪਾ ਦਿਓ, ਕਿਤੇ ਪਾ ਦਿਓ, ਹੈ ਨਾ, ਪਾਣੀ ਇੱਕ ਵਾਰੀ ਪੂਰਾ ਐਨ ਕੱਢ ਦਿਓ। ਅਤੇ ਦੂਸਰੀ ਗੱਲ, ਜਿਹੜੀਆਂ ਕਣਕਾਂ ਮਤਲਬ ਇਸ ਟਾਈਮ ਤੁਸੀਂ ਕਹਿ ਸਕਦੇ ਹੋ ਕਿ ਗੋਭ ਵਾਲੀ ਸਟੇਜ 'ਤੇ ਸੀ, ਕਣਕਾਂ ਜੇ ਨਸਾਰਾ ਜਿਹੜਾ ਉਹ ਕਰ ਰਹੀਆਂ ਸੀ, ਅਤੇ ਉਹਨਾਂ ਦਾ ਤੁਸੀਂ ਐਵੇਂ ਕਰੋ ਕਿ ਉਹਦੇ ਉੱਪਰ ਹੁਣ ਫੰਗੀਸਾਈਡ ਆ ਜਿਹੜਾ ਉਹ ਜ਼ਰੂਰ ਛਿੜਕਾਅ ਕਰੋ, ਕਿਉਂਕਿ ਥੱਲੇ ਕਣਕ ਡਿੱਗੀ ਹੋਈ ਆ, ਧੁੱਪ ਪ੍ਰੋਪਰ ਨਹੀਂ ਪੈਣੀ, ਜਿਹਦੇ ਕਾਰਨ ਫੰਗਸ ਜਾਂ ਕੋਈ ਹੋਰ ਬਿਮਾਰੀ ਲੱਗਣ ਦਾ ਖਤਰਾ ਜਿਹੜਾ ਉਹ ਵੱਧ ਸਕਦਾ। ਸੋ ਤੁਸੀਂ ਕੀ ਕਰਨਾ, ਹੁਣ ਫੰਗੀਸਾਈਡ ਦੀ ਸਪਰੇਅ ਕਰ ਦਿਓ, ਖੇਤ ਵਿੱਚੋਂ ਪਾਣੀ ਨਿਕਲਦਾ ਹੋ ਜੇ। ਅਤੇ ਬਾਕੀ ਨੁਕਸਾਨ ਕਣਕ ਦਾ ਜੇਕਰ ਮੈਂ ਗੱਲ ਕਰਾਂ ਉਹ ਜ਼ਰੂਰ ਹੋਇਆ। ਇਹ ਮੇਰੇ ਖਿਆਲ 'ਚ ਕਣਕ ਦਾ ਨੁਕਸਾਨ ਦੋ ਕੁਆਂਟਲ ਤੋਂ ਲੈ ਕੇ ਅਤੇ ਤਿੰਨ, ਚਾਰ, ਪੰਜ, ਛੇ ਕੁਆਂਟਲ ਤੱਕ ਵੀ ਜਿਹੜਾ ਨੁਕਸਾਨ ਆ ਉਹ ਚੱਲ ਜਾਣਾ। ਅਤੇ ਜਿਹੜੀਆਂ ਕਣਕਾਂ ਮਤਲਬ ਅਜੇ ਨਸਾਰਾ ਕਰ ਨਹੀਂ ਸੀ ਕੀਤਾ, ਭਾਰੀਆਂ ਸੀ ਕਣਕਾਂ ਅਜੇ, ਮਤਲਬ ਐਨ ਗੋਭ ਦੇ ਵਿੱਚ ਕਣਕ ਆ ਜਿਹੜੀ ਉਹ ਆਉਣੀ ਸੀ ਅਜੇ, ਅਤੇ ਉਹ ਕਣਕਾਂ ਜੇਕਰ ਡਿੱਗ ਗਈਆਂ ਉਹਨਾਂ ਦਾ ਨੁਕਸਾਨ ਆ ਜਿਹੜਾ ਉਹ ਫਿਫਟੀ ਪਰਸੈਂਟ ਨੁਕਸਾਨ ਤਕਰੀਬਨ ਹੋ ਜੇ ਹੋ ਗਿਆ।
ਸੋ ਜਾਣਕਾਰੀ ਹੁਣ ਮੈਂ ਕੀ ਦੇਵਾਂ, ਦੇਖ ਕੇ ਆਪਣੀ ਕਣਕ ਨੂੰ ਵੀ ਖੁਦ ਉਹ ਪੈਂਦਾ ਕਿ ਲਾਸਟ 'ਤੇ ਦੇਖਿਓ ਆ ਕੇ ਕਿਸਾਨ ਦੀ ਕੀ ਹਾਲ ਮਤਲਬ ਉਹ ਹੁੰਦਾ। ਤੁਸੀਂ ਬਾਕੀ ਮੈਂ ਉਹਦੇ ਬਾਰੇ ਨਹੀਂ ਗੱਲ ਕੀਤੀ ਤੁਹਾਡੇ ਨਾਲ ਫਾਰਮਿੰਗ ਉਹਦੇ ਬਾਰੇ, farming protest ਬਾਰੇ, ਅਤੇ ਹੁਣ ਆਉਣ ਵਾਲੀ ਵੀਡੀਓ ਹੈ ਜਿਹੜੀ ਉਹ ਆਪਣੀ ਇਹਦੇ 'ਤੇ ਹੀ ਹੋਏਗੀ। ਸੋ ਜਾਣਕਾਰੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ।